ਅੱਜ ਬੰਤ ਦੋ ਦਿਨਾਂ ਬਾਅਦ ਸੇਠ ਕੋਲ ਕੰਮ ਤੇ ਗਿਆ ਨਿੱਕੀ-ਮੋਟੀ ਗੱਲ ਤੇ ਛੁੱਟੀ ਨਹੀਂ ਸੀ ਕਰਦਾ ਬੰਤ ਸੇਠ ਨੂੰ ਵੀ ਲੱਗਾ ਕਿ ਕੋਈ ਵੱਡੀ ਗੱਲ ਹੋਊ ਬੰਤ ਨੇ ਸਾਈਕਲ ਲਾਇਆ ਸਟੈਂਡ ਤੇ ਬਾਊ ਨੂੰ ਸਤਿ ਸ੍ਰੀ ਅਕਾਲ ਬਾਊ ਜੀ ਆਖ ਗੱਡੀ ਤੇ ਲੀੜਾ ਮਾਰਨ ਲੱਗਾ ਬਾਊ ਕਹਿੰਦਾ ਲੀੜੇ ਤੇ ਟਾਈਮ ਨਾ ਖਰਾਬ ਕਰ ਗੱਡੀ ਕੱਢ ਆਪਣੀ ਡੀਲ ਹੈ ਵੱਡੀ ਪਾਰਟੀ ਨਾਲ ਹੱਥੋਂ ਨਾ ਨਿਕਲ ਜੇ ਤੁਰ ਪਾਸੇ ਤੀ ਗੱਡੀ ਕੱਢੀ ਭਜਾ ਲਈ ਬਾਟ ਲੰਬੀ ਸੀ ਬਾਊ ਨੇ ਗੱਲ ਤੋਰੀ ਬੰਦ ਕੀ ਗੱਲ ਦੋ ਦਿਨ ਲਾਤੇ ਕੋਈ ਢਿੱਲਾ ਸੀ ਕੰਮ ਤੇ ਨਹੀਂ ਆਇਆ ਸੁੱਖ ਹੈ ਤੇਰੇ ਤੋਂ ਬਿਨਾ ਮੇਰਾ ਹੋਰ ਬੰਦੇ ਨਾਲ ਜਾਨ ਨੂੰ ਜੀ ਨਹੀਂ ਕਰਦਾ ਨਹੀਂ ਨਹੀਂ ਬਾਊ ਜੀ کہہ ਰਿਹਾ ਉਹ ਤਾਂ ਮੈਂ ਕੁੜੀ ਦਾ ਸੰਧਾਰਾ ਦੇਣ ਗਿਆ ਸੀ ਦੂਰ ਹੈ ਬਾਲੀ ਚਿਰ ਹੋ ਗਿਆ ਸੀ ਗਏ ਨੂੰ ਮੈਂ ਕਿਹਾ ਰਾਤ ਰਹਿ ਜਾਮ ਤਾਂ ਲੱਗੇ ਦੋ ਦਿਨ ਬਾਊ ਨੂੰ ਬੰਤ ਦੀ ਗੱਲ ਰੜਕੀ ਮੰਚ ਆਖਣ ਲੱਗਾ ਦੋ ਸੋਟੀਆਂ ਨਜ਼ਾਇਦ ਕਰ ਗਿਆ ਬੋਲਿਆ ਕੀ ਦੇ ਆ ਆ ਦੇਣਾ ਤਾਂ ਕੀ ਹੈ ਹੁੰਦਾ ਬਾਊ ਜੀ ਗਰੀਬਾਂ ਨੇ 4 ਕਿਲੋ ਬਿਸਕਟ 100 ਰੁਪਏ ਦੇ ਤੇ ਸੇਠ ਹੱਸਿਆ ਉਹਨੂੰ ਐ ਲੱਗਿਆ ਜਿਵੇਂ ਬੰਤ ਵਰਗਿਆਂ ਦੀ ਗਰੀਬੀ ਦਾ ਰਾਜ ਉਹਨੂੰ ਅੱਜ ਪਤਾ ਲੱਗ ਗਿਆ ਹੋਵੇ ਕਹਿੰਦਾ 3-400 ਦਾ ਤੇਲ ਫੂਕਦਾ ਹੋ ਹਜ਼ਾਰ ਦੀਆਂ ਦੋ ਦਿਹਾੜੀਆਂ ਸੱਡੀਆਂ 400 ਦੇ ਬਿਸਕੁਟ ਵੀ ਹੋਣਗੇ 100 ਦਿੱਤਾ ਵੀ ਹੋ 500 ਉਹਨਾਂ ਦਾ ਵੀ ਲੱਗਾ ਹੋ ਇਹਦੇ ਨਾਲੋਂ 1000 ਰੁਪਏ Google Pay ਕਰ ਦਿੰਦਾ ਨਾਲੇ ਭਕਾਈ ਬਚਦੀ ਨਾਲੇ 1000 1500 ਦੋਏ ਧਿਰਾਂ ਦਾ ਬਚ ਜਾਣਾ ਸੀ ਬੰਤ ਬਾਊ ਬਾਲ ਝਾਕਿਆ ਬੌਜੀ ਰਿਸ਼ਤੇ ਕਾਰੋਬਾਰ ਨਹੀਂ ਹੁੰਦੇ ਕਮਾਈ ਹੁੰਦੇ ਨੇ ਇਹ ਸਾਹਮਣੇ ਪੈਂਦੇ ਨੇ ਜੇ ਮੈਂ 1000 ਪਾ ਵੀ ਦਿੰਦਾ ਫਿਰ 1000 ਨਾਲ ਕਿਹੜਾ ਮੇਰੀ ਗਰੀਬੀ ਨਿਕਲ ਜਾਣੀ ਸੀ ਨਾ ਹੀ ਇਹ ਨਾ ਹੀ ਕੁੜੀ ਦੀ ਗਰੀਬੀ ਨਿਕਲ ਜਾਣੀ ਸੀ 1000 ਨਾਲ ਇਹ ਤਾਂ ਕੁੜੀ ਦੇ ਸਰੀਕੇ ਕਬੀਲੇ ਚ ਦੱਸਣਾ ਹੁੰਦਾ ਕਿ ਸਾਡੀ ਵਿਆਹੀ ਹੈ ਸਿੱਟੀ ਨਹੀਂ ਕੱਢੀ ਨਹੀਂ ਕਰੋ ਹੈਗੇ ਆ ਮਗਰੇ ਦਾ ਦੁੱਖ ਦਾ ਸੁੱਖ ਦਾ ਪੁੱਛਣ ਵਾਲੇ ਇਹ ਤਾਂ ਦੱਸਣ ਜਾਣਾ ਹੁੰਦਾ ਵਸਦੇ ਆ ਪਿੱਕੇ ਜਦੋਂ ਜਿਉਂ ਦਾ ਦਿਸਣਾ ਹੋਵੇ ਉਦੋਂ ਬਾਉ ਜੀ ਹਿਸਾਬ ਕਿਤਾਬ ਨਹੀਂ ਕਰੀਦੇ ਇੱਕ ਗੱਲ ਹੋਰ ਹੈ ਬਾਉ ਜੀ ਜਿਨ੍ਹਾਂ ਧੀਆਂ ਦਾ ਕੋਈ ਨਹੀਂ ਹੁੰਦਾ ਮਾਪਾ ਪੇਕਾ ਉਹਨਾਂ ਨਾਲੋਂ ਵੀ ਜ਼ਿਆਦਾ ਦੁੱਖ ਉਹਨਾਂ ਧੀਆਂ ਨੂੰ ਹੁੰਦਾ ਜਿਨ੍ਹਾਂ ਦੇ ਹੁੰਦੇ ਸੁੰਦੇ ਕੋਈ ਨਹੀਂ ਜਾਂਦਾ ਬਾਉ ਪੱਥਰ ਹੋ ਗਿਆ ਸੁਣ ਕੇ ਹੰਗਾਰਾ ਵੀ ਨਾ ਭਰੇ ਅੱਜ ਬੰਤ ਬਾਉ ਨੂੰ ਆਪਣੇ ਤੋਂ ਅਮੀਰ ਲੱਗਣ ਲੱਗਾ ਕਿਹਾ ਗੱਡੀ ਰੋਕ ਮੈਨੂੰ ਦੱਸ ਕਿੱਥੋਂ ਮਿਲੂ ਸੁੰਧਾਰਾ ਬਾਉ ਜੀ ਪਾਰਟੀ ਨਿਕਲ ਜਾਉ ਹੱਥੋਂ ਉਹ ਯਾਰ ਦਫਾ ਕਰ ਪਾਰਟੀ ਇੱਥੇ ਰਿਸ਼ਤੇ ਨਿਕਲ ਗਏ ਹੱਥੋਂ ਪਤਾ ਨਹੀਂ ਕਿੰਨੇ ਕਿੰਨਾ ਚਿਰ ਹੋ ਗਿਆ ਪਤਾ ਹੀ ਨਹੀਂ ਲਿਆ ਸਿੰਦੀ ਦਾ 20 ਸਾਲਾਂ ਚ ਤੂੰ ਸੰਧਾਰਾ ਲੈ ਕਿੱਥੋਂ ਮਿਲਦਾ ਸਿੱਧੀ ਕਰ ਗੱਡੀ ਆਪਣੀ ਸਿੰਦੀ ਦੇ ਪਿੰਡ ਨੂੰ ਬਾਉ ਜੀ ਬਾੜੀ ਦੂਰ ਆ ਬੰਤ ਨੇ ਚੈੱਕ ਕਰਨ ਕਰਨ ਦੇ ਮਾਰੇ ਕਿਹਾ ਬਾਉ ਨੇ ਓਏ ਬਾਟਾ ਰਿਸ਼ਤੇ ਥੋੜੋ ਤੋੜ ਰਿਸ਼ਤੇ ਥੋੜੀ ਤੋੜ ਸਕਦੀਆਂ ਤੂੰ ਛੇਤੀ ਚੱਲ ਆਪਾਂ ਪਹਿਲਾਂ ਹੀ 20 ਸਾਲ ਲੇਟ ਆ ਫੋਨ ਦੀ ਘੰਟੀ ਵੱਜੀ ਬਾਉ ਨੇ ਫੋਨ ਚੁੱਕਿਆ ਤੇ ਬਾਉ ਨੇ ਜਵਾਬ ਦਿੱਤਾ ਪਾਰਟੀ ਨੂੰ ਕਹੋ ਬਾਉ ਸੁਨਾਰਾ ਦੇਣ ਚੱਲਿਆ ਆਪਣੀ ਭੈਣ ਨੂੰ ਤਿੰਨ ਦਿਨ ਲੱਗਣਗੇ ਬਾਹਰ ਦੂਰ ਹੈ ਆ ਕੇ ਮਿਲਾਂਗੇ ਅੱਜ ਬੰਤ ਦੋ ਦਿਨਾਂ